ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਣੇ ਮੀਂਹ ਪੈ ਗਿਆ ਜੀ, ਬਾਹਲਾ ਤਾਂ ਨਹੀਂ ਪਿਆ, ਮੌਸਮ ਬਹੁਤ ਠੰਡਾ ਹੋ ਗਿਆ। ਪਹਿਲਾਂ ਹਵਾ ਚੱਲੀ ਸੀ ਤੇ ਮੀਂਹ ਜਾਣੀ ਕਿ ਪੈ ਗਿਆ, ਪਰ ਨਾ ਬਾਹਲਾ ਥੋੜ੍ਹਾ ਤੇ ਨਾ ਬਾਹਲਾ ਜ਼ਿਆਦਾ ਹੀ ਆ। ਤੇ ਟਾਈਮ ਹੋ ਗਿਆ ਸਵੇਰ ਦੇ ਦਸ ਵਜੇ ਨੇ ਤੇ ਆਪਾਂ ਹੁਣ ਪਸ਼ੂਆਂ ਨੂੰ ਪਾਣੀ ਪਿਆਉਣੇ। ਨਹਾ ਤਾਂ ਇਹ ਬਾਹਰ ਹੀ ਖੜੀਆਂ ਰਹਿਣ ਤੀਆਂ ਸੀਗੀਆਂ ਮੈਂ, ਤੇ ਮੀਂਹ ਦੇ ਪਾਣੀ ਨਾਲ ਨਹਾ ਲਈਆਂ ਮੈਂ ਮੀਂਹ 'ਚ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਿਆ ਕੇ ਤੇ ਅੰਦਰ ਕਰਦੇ ਆਂ ਤੇ ਪੱਠੇ ਵੀ ਲੈ ਜਾਂਦੇ ਆ। ਤੇ ਚਲੋ ਜੀ, ਆਪਾਂ ਨਵਾ ਨਵਾਉਣੇ ਆ ਪਸ਼ੂਆਂ ਨੂੰ, ਪਾਣੀ ਪਿਆਉਣੇ ਆ ਤੇ ਨਾਲ ਹੀ ਨਵਾ ਦਿੰਨੇ ਆ, ਫਿਰ ਵੀ ਮਾੜਾ ਮੋਟਾ ਜਿਹੜਾ ਗੋਹਾ ਹੋਊਗਾ ਲੱਥ ਜੂਗਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਵੱਧ ਪਿਆ, ਕਿੱਥੇ ਕਿੱਥੇ ਪਿਆ ਤੇ ਕਿੱਥੇ ਕਿੱਥੇ ਨਹੀਂ ਪਿਆ। ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਪਸ਼ੂ ਪਹਿਲਾਂ ਪਾਣੀ ਪਿਆ ਕੇ ਨਵਾ ਕੇ ਅੰਦਰ ਕਰ ਦਈਏ, ਬਾਅਦ ਚ ਗੱਲ ਕਰਦੇ ਆ। ਲਓ ਜੀ, ਆਪਾਂ ਪਸ਼ੂ ਨਵਾ ਕੇ ਬੰਨ੍ਹਤੇ ਆ ਸਾਰੇ ਅੰਦਰ ਤੇ ਲਾਈਟ ਗਈ ਆ ਚਲੀ ਤੇ ਪੱਖੇ ਹੋ ਗਏ ਬੰਦ ਤੇ ਇਹ ਵੀ ਨਹੀਂ ਬਹਿੰਦੀਆਂ ਹੁਣ ਜਿੰਨਾ ਚਿਰ ਹਵਾ ਨਾ ਉੱਤੋਂ ਚੱਲੂਗੀ। ਫਿਰ ਵੀ ਗਰਮੀ ਤਾਂ ਅਕਸਰ ਗਰਮੀ ਆ, ਭਾਵੇਂ ਲੱਖ ਮੀਂਹ ਪਿਆ ਤੇ ਪਸ਼ੂਆਂ ਨੂੰ ਗਰਮੀ ਲੱਗਦੀ ਆ। ਇੱਧਰ ਆਪਾਂ ਖੁਰਲੀ ਗਿੱਲੀ ਹੋ ਗਈ ਸੀ, ਇੱਧਰੋਂ ਵਾਛੜ ਪੈ ਕੇ ਆਪਾਂ ਇਹ ਵੀ ਧੋਤੀ ਵੀ ਹੁਣ ਤਾਂ ਗਿੱਲੀ ਹੋਈ ਹੋਈ ਆ। ਦੋ ਬਾਲਟੀਆਂ ਮਾਰੀਆਂ, ਇਹ ਧੋਤੀਆਂ। ਇੱਧਰੋਂ ਆਪਾਂ ਕੁਛ ਰੱਬ ਨੇ ਥਾਂ ਧੋਤਾ ਸੀ ਤੇ ਕੁਛ ਆਪਾਂ ਧੋ ਕੇ ਇਹਨੂੰ ਸਾਫ਼ ਕਰਤਾ। ਤੇ ਚਲੋ ਜੀ, ਆਪਾਂ ਪਸ਼ੂਆਂ ਦਾ ਕੰਮ ਨਿਬੇੜ ਲਿਆ। ਤੇ ਅੱਜ ਪਿਆ ਮੀਂਹ ਤੇ ਆਪਾਂ ਸ਼ੱਕਰ ਸੀਗੀ, ਗੁੜ ਥੋੜਾ ਸੀਗਾ ਤੇ ਸ਼ੱਕਰ ਭਿਉਂਤੀ ਆ ਤੇ ਆਪਾਂ ਪਕਾਵਾਂਗੇ ਪੂੜੇ ਤੇ ਦੁਪਹਿਰੇ ਪੂੜੇ ਪਕਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਪਸ਼ੂ ਨਵਾ ਤੇ ਆ ਕੇ ਬੰਨ੍ਹ ਕੇ ਤੇ ਇਹ ਆਰਾਮ ਕਰ ਲੈਣਗੇ ਤੇ ਗੋਹਾ ਗੂਹਾ ਚੱਕ ਕੇ ਕੰਮ ਨਿਬੇੜਤਾ। ਤੇ ਹੁਣ ਆਪਾਂ ਚੱਲਦੇ ਆਂ, ਆਪ ਰੈਸਟ ਕਰਦੇ ਦਸ ਮਿੰਟ, ਕੋਈ ਭਾਂਡਾ ਠਿੱਕਰ ਚੁੰਤੇ ਦਾ ਮਾਂਜਣ ਵਾਲਾ ਮਾਂਜਦੇ ਆ ਤੇ ਬਾਅਦ ਚ ਆਪਾਂ ਪਕਾਵਾਂਗੇ ਪੂੜੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਚਲੋ ਜੀ, ਚੱਲ ਗਏ ਆਪਾਂ ਕਿਚਨ ਦੇ ਵੱਲ। ਹਾਂਜੀ, ਆ ਆਪਣੇ ਕੋਲੇ ਸ਼ੱਕਰ ਭਿਉਂਤੀ ਸੀਗੀ ਪੂੜੇ ਬਣਾਉਣ ਵਾਸਤੇ। ਇਹਨੂੰ ਆਪਾਂ ਸਾਰੇ ਨੂੰ ਹਿਲਾ ਕੇ ਹੁਣ ਪਾਣੀ ਨੂੰ ਇਹਦੇ ਨੂੰ ਜਿਹੜਾ ਹੈਗਾ ਮਾੜੀ ਮੋਟੀ ਰਹਿ ਗਈ ਜਿਹੜੀ ਖੁਰਨ ਵਾਲੀ, ਉਹਨੂੰ ਖੋਰ ਕੇ ਤੇ ਆਪਾਂ ਪੁਣ ਲੈਂਦੇ ਆ, ਕਿਉਂਕਿ ਇਹਦੇ ਵਿੱਚ ਕਈ ਵਾਰ ਵਾਲ ਵੂਲ ਹੁੰਦੇ ਆ ਇਹਦੇ 'ਚ ਤੇ ਉਹ ਆਪਾਂ ਲੂਣ ਲਾਂ ਜੇ ਜਿਹੜੇ ਹੁੰਦੇ ਉਹ ਆਪਾਂ ਉਹ ਪੁਣ ਜਾਂ ਪੁਣੇ ਜਾਣਗੇ। ਤੇ ਇਸ ਤੋਂ ਬਾਅਦ ਪੁਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾ ਕੇ ਤੇ ਇਹਨੂੰ ਆਪਾਂ ਕਰ ਲਾਂਗੇ, ਜਾਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਆਟਾ ਪਾ ਲੈਂਦੇ ਵੀ ਗੰਢ ਨਾ ਵੱਜੇ ਪੂੜੇ ਬਣਾਉਣ ਵਾਸਤੇ।
ਇੰਨਾ ਕੁ ਆਪਾਂ ਆਟਾ ਪਾ ਕੇ ਵੇਖ ਲੈਂਦੇ, ਵਧਿਆ ਘਟਿਆ ਆਪਾਂ ਮੁੜ ਕੇ ਉਸ ਹਿਸਾਬ ਨਾਲ ਫੇਰ ਪਾ ਲਾਂਗੇ ਵਿੱਚ ਇਹਦੇ। ਹੁਣ ਇਹਨੂੰ ਆਪਾਂ ਲਵਾਂਗੇ ਹਿਲਾ। ਪੂਰੀ ਤਰ੍ਹਾਂ ਹਿਲਾ ਲਾਂਗੇ, ਜਿਹੜੀਆਂ ਮਾੜੇ ਮੋਟੇ 'ਚ ਗੰਢਾਂ ਜੀ ਉਹ ਮਰ ਜਾਣਾ, ਆਪਾਂ ਪੂਰੀ ਤਰ੍ਹਾਂ ਇਹਨੂੰ ਹਿਲਾਉਣੀ। ਆਹ ਲਓ ਜੀ, ਆਪਾਂ ਸ਼ੱਕਰ ਦੇ ਵਿੱਚ ਆਟਾ ਘੋਲ ਕੇ ਇਸ ਤਰ੍ਹਾਂ ਪੂਰੀ ਤਰ੍ਹਾਂ ਇਹਨੂੰ ਘੋਲ ਤਿਆਰ ਕਰ ਲਿਆ। ਇਹਦੀ ਗੰਢਾਂ ਮਾਰਤੀਆਂ 'ਚ ਕੋਈ ਗੰਢ ਨਹੀਂ। ਇਹਨੂੰ ਹੁਣ ਆਪਾਂ ਦਸ ਮਿੰਟ ਵੀਹ ਮਿੰਟ ਵਾਸਤੇ ਰੱਖ ਦਿੰਨੇ ਆ ਤਾਂ ਕਿ ਇਹਦੇ ਇਹ ਟਿਕ ਜਾਵੇ, ਲੇਸਦਾਰ ਜਿਹਾ ਬਣ ਜੂਗਾ ਥੋੜ੍ਹਾ ਜਿਹਾ। ਤੇ ਆਹ ਇਹ 'ਚੋਂ ਮੈਲ ਖੈਲ ਜਿਹੀ ਨਿੱਕ ਨਿਕਲੀ ਸੀ ਸ਼ੱਕਰ ਦੇ ਵਿੱਚੋਂ, ਤੇ ਇਹਨੂੰ ਆਪਾਂ ਧੋ ਕੇ ਪਾਸੇ ਰੱਖ ਦਿੰਨੇ ਆ। ਤੇ ਹੁਣ ਆਪਾਂ ਚੱਲਦੇ ਆ ਪਿੱਪਲ ਦਾ ਪੱਤਾ ਲੈਣ, ਜਿਹਦੇ ਨਾਲ ਆਪਾਂ ਇਹਨੂੰ ਸਪਰੈਡ ਕਰਾਂਗੇ, ਉੱਪਰ ਇਹਨੂੰ ਫੈਲਾਵਾਂਗੇ ਤਵੇ ਤੇ ਰੱਖ ਕੇ ਜਦੋਂ ਆਪਾਂ ਬਣਾਉਣ ਲੱਗੇ ਪੂੜੇ। ਤੇ ਆਪਾਂ ਹੁਣ ਚੱਲਦੇ ਆਂ ਲੈਣ ਪਿੱਪਲ ਦਾ ਪੱਤਾ, ਜੋ ਕਿ ਆਪਣੇ ਬਾਰ ਦੇ ਵਿੱਚ ਹੀ ਹੈ ਲੱਗਾ ਹੋਇਆ। ਚਲੋ ਜੀ, ਆ ਜਾਓ, ਇਹਨੂੰ ਆਪਾਂ ਦਿੰਦੇ ਹਾਂ ਢੱਕ। ਲਓ ਜੀ, ਆਪਾਂ ਆ ਗਏ ਹਾਂ ਬਾਹਰ ਤੇ ਆਪਣੇ ਆਹ ਲੱਗੀ ਹੈ ਤਰਵੈਣੀ। ਇਹ ਪਿੱਪਲ, ਬੋਹੜ ਤੇ ਨਿੰਮ ਇਹ ਆਪਣੇ ਬਜ਼ੁਰਗਾਂ ਦੀ ਲਾਈ ਹੋਈ ਹੈ ਜੀ। ਇੱਥੇ ਹੁੰਦਾ ਸੀ ਖੂਹ, ਉਦੋਂ ਖੂਹ ਤੇ ਲਾਈ ਹੁੰਦੀ ਸੀਗੀ। ਤੇ ਹੁਣ ਆਪਾਂ ਇੱਥੋਂ ਤੋੜ ਕੇ ਲੈ ਜਾਈਏ ਪਿੱਪਲ ਦਾ ਪੱਤਾ। ਵੱਡਾ ਸਾਰਾ ਵੇਖ ਕੇ ਪਿੱਪਲ ਦਾ ਪੱਤਾ ਤੋੜਾਂਗੇ, ਜਿਹਦੇ ਨਾਲ ਸਪਰੈਡ ਹੋ ਜੇ ਪੂਰੀ ਤਰ੍ਹਾਂ। ਮੀਂਹ ਨਾਲ ਵੈਸੇ ਵੀ ਧੋਤੇ ਧੋਤੇ ਪੱਤੇ ਆ। ਉੱਪਰ ਚੜ੍ਹ ਕੇ ਤੋੜਦੇ ਹਾਂ ਆਪਾਂ ਉੱਧਰ ਦੀ ਥੜੇ ਦੇ ਉੱਤੋਂ ਦੀ ਹੋ ਕੇ। ਫਰੈਸ਼ ਫਰੈਸ਼ ਜਿਹਾ ਪੱਤਾ। ਇਧਰੋਂ ਪੈਂਦਾ ਹਨੇਰਾ ਵੀਡੀਓ ਨੂੰ।
ਪਿੱਪਲ ਦੇ ਪੱਤਿਆਂ ਵੇ ਕਿਉਂ ਕਿੜ ਕਿੜ ਲਾਈਆਂ। ਲਓ ਜੀ, ਆਪਾਂ ਚਾਰ ਪੰਜ ਪੱਤੇ ਤੋੜ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਧੋ ਕੇ ਰੱਖਦੇ ਹਾਂ ਤੇ ਫਿਰ ਇਹਨਾਂ ਨੂੰ ਆਪਾਂ ਫੋਲਡ ਕਰਕੇ ਬਣਾਵਾਂਗੇ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ ਤੇ ਚਾਹ ਆਪਾਂ ਧਰ ਦਈਏ, ਪਤਾ ਨਹੀਂ ਕਦੋਂ ਫੋਨ ਆ ਜੇ ਖੇਤੋਂ ਵੀ ਚਾਹ ਭੇਜ ਦਿਓ, ਕਿਉਂਕਿ ਦਸ ਬਾਰਾਂ ਭਈਏ ਆ ਤੇ ਤਿੰਨ ਚਾਰ ਜਣੇ ਹੋਰ ਆ ਝੋਨਾ ਲਾਉਂਦੇ। ਲਓ ਜੀ, ਆਹ ਆਪਾਂ ਇਸ ਤਰ੍ਹਾਂ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਬਣਾ ਕੇ ਦਿਖਾਉਣੇ ਆ। ਇਹਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਕਿਸੇ ਤਰ੍ਹਾਂ ਵੀ ਤੁਸੀਂ ਇਹਨੂੰ ਫੋਲਡ ਕਰ ਸਕਦੇ ਆ। ਇਹ ਇਹਦੇ ਵਿੱਚ ਐਂ ਕਰਕੇ ਐਂ ਫੋਲਡ ਕਰਕੇ ਐਂ ਬਣ ਜੂਗਾ ਇਹ। ਇੱਥੋਂ ਫੜ ਕੇ ਤੁਸੀਂ ਫਿਰ ਇਹਨੂੰ ਐਂ ਉੱਤੇ ਤਵੇ ਦੇ ਸਪਰੈਡ ਕਰ ਲਓਗੇ। ਤੇ ਆਜੋ ਜੀ, ਆਪਾਂ ਹੁਣ ਪਾਈਏ ਤਲ ਕੇ ਤਵੇ ਦੇ ਉੱਤੇ ਆਟਾ ਤੇ ਬਣਾਈਏ ਪੂੜੇ। ਸਤਨਾਮ।
ਹਜੇ ਤਵੇ ਨੇ ਛੱਡਿਆ ਨਹੀਂ ਪੂੜਾ, ਤੇ ਆਪਾਂ ਥੋੜਾ ਟਾਈਮ ਹੋਰ ਵੇਟ ਕਰਦੇ ਹਾਂ, ਫਿਰ ਇਹਨੂੰ ਪਾਸਾ ਪਲਟਦੇ ਹਾਂ। ਲਓ ਜੀ, ਆਪਾਂ ਪਹਿਲਾਂ ਨੌਨ ਸਟਿਕ ਤਵੇ ਦੇ ਉੱਤੇ ਬਣਾਉਂਦੇ ਸੀਗੇ, ਉਹ ਨਹੀਂ ਬਣਦੇ ਸੀਗੇ ਵਧੀਆ, ਜਾਣੀ ਕਿ ਬਣਦੇ ਤਾਂ ਸੀਗੇ ਪਰ ਉਹ ਕਰੜੇ ਬਣਦੇ ਸੀ ਥੋੜੇ ਜਿਹੇ, ਇਸ ਤਰ੍ਹਾਂ ਰੋਟੀਆਂ ਵਾਂਗੂ ਬਣਦੇ ਸੀਗੇ। ਤੇ ਹੁਣ ਆਪਾਂ ਉਹ ਧਰਿਆ ਦੂਜਾ ਤਵਾ, ਇਹ ਤੇ ਪੋਲੇ ਪੋਲੇ ਬਣਨਗੇ ਕਿਉਂਕਿ ਨੌਨ ਸਟਿਕ ਤਵੇ ਤੇ ਨਹੀਂ ਉਹਨੇ ਵਧੀਆ ਬਣਦੇ ਸੀ। ਤੇ ਹੁਣ ਆਪਾਂ ਇਸ ਤੇ ਬਣਾਉਣ ਲੱਗੇ ਦੂਜੇ ਤਵੇ ਤੇ, ਲੋਹੇ ਦੇ ਤਵੇ ਤੇ। ਇਹ ਤੇ ਪੋਲੇ ਪੋਲੇ ਬਣਨਗੇ। ਤੇ ਗਰਮੀ ਫੇਰ ਹੋ ਗਈ ਹੈ ਜੀ ਜ਼ਿਆਦੇ, ਜੇ ਆਪਾਂ ਪੱਖਾ ਚਲਾਉਣੇ ਆ ਤਾਂ ਗੈਸ ਬੰਦ ਹੁੰਦਾ ਵਾ। ਤੇ ਆਪਾਂ ਦਵਾ ਦਵਾ ਬਣਾ ਲਈਏ ਛੇਤੀ ਛੇਤੀ ਫਟਾਫਟ ਇਹਨਾਂ ਨੂੰ ਬਣਾ ਲਈਏ। ਲਓ, ਹੁਣ ਇਹ 'ਤੇ ਆਪਾਂ ਪਾ ਲਾਂਗੇ ਤੇਲ ਜੀ, ਸਾਰੇ ਤਵੇ ਨੂੰ ਤੇਲ ਲਾ ਲਾਂਗੇ। ਜਦੋਂ ਵੀ ਹਰ ਵਾਰ ਪੂੜਾ ਪਾਉਣਾ ਉਦੋਂ ਤੇਲ ਲਾ ਲੈਣਾ ਇਹਨੂੰ। ਤੇਲ ਲਾ ਕੇ ਤੇ ਹੁਣ ਇਹਦੇ ਤੇ ਆਪਾਂ ਪਾਵਾਂਗੇ ਪੂੜਾ। ਤੇ ਇਹਨੂੰ ਜਿਹੜਾ ਆਪਣਾ ਆਹ ਵਾਲਾ ਸੀਗਾ ਪਿੱਪਲ ਦਾ ਪੱਤਾ ਤੋੜ ਕੇ ਲਿਆਂਦਾ, ਇਹਨੂੰ ਆਪਾਂ ਇਸ ਤਵੇ ਤੇ ਧਰ ਦਾਂਗੇ ਉੱਤੇ। ਇਹਦੇ ਪਾਸੇ ਲਾ ਦਾਂਗੇ ਫਿਰ ਤੇਲ, ਤਾਂ ਕਿ ਇਹ ਗੈਸ ਆਪਣਾ ਕੀਤਾ ਘੱਟ। ਇਹ ਚੰਗੇ ਮਾੜੇ ਗੁੜ ਸ਼ੱਕਰ ਦਾ ਵੀ ਹੋ ਜਾਂਦਾ ਜੀ, ਕਈ ਵਾਰ ਸ਼ੱਕਰ ਗੁੜ ਵਧੀਆ ਨਾ ਹੋਵੇ, ਉਹ ਵੀ ਤਵਾ ਨਹੀਂ ਛੱਡਦਾ ਹੁੰਦਾ ਪੂੜਿਆਂ ਨੂੰ। ਤੇ ਆਪਣੇ ਪੱਕ ਰਹੇ ਆ ਠੀਕ। ਚਲੋ ਜੀ, ਆਪਾਂ ਪਕਾ ਲਈਏ, ਬਾਅਦ ਚ ਗੱਲ ਕਰਦੇ ਹਾਂ। ਹੈਲੋ, ਹਾਂਜੀ, ਪੂੜੇ ਪਕਾਉਂਦਿਆਂ ਪਕਾਉਂਦਿਆਂ ਨੂੰ ਜੀ ਆਪਾਂ ਨੂੰ ਫੋਨ ਆ ਗਿਆ ਬਾਹਰੋਂ, ਮੁੜ ਕੇ ਮੇਰਾ ਟਾਈਮ ਨਹੀਂ ਲੱਗਿਆ ਗਾ ਵੀਡੀਓ ਬਣਾਉਣ ਦਾ। ਤੇ ਹੁਣ ਸ਼ਾਮ ਦਾ ਵੇਲਾ, ਆਪਾਂ ਪਸ਼ੂ ਪਿਆ ਕੇ ਪਾਸੇ ਕਰਤੇ ਆ ਤੇ ਇਹਨਾਂ ਨੂੰ ਵੀ ਆਹ ਇੱਕ ਮੱਝ ਰਹਿੰਦੀ ਦੀ ਧਾਰ ਚੋਲੀ ਆ ਮੈਂ, ਤੇ ਇਹਨੂੰ ਵੀ ਆਪਾਂ ਪਾਸੇ ਕਰ ਦਿੰਨੇ ਆ। ਤੇ ਪੱਠੇ ਆਪਾਂ ਪਾਤੇ ਤੇ ਰਲਾਉਣ ਵਾਲੇ ਰਹਿੰਦੇ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮੈਨੂੰ ਜ਼ਰੂਰ ਦੱਸਿਆ ਕਰੋ ਮੇਰੀ ਕਿੱਥੇ ਗਲਤੀ ਆ ਜਾਂ ਮੈਂ ਕਿਹੋ ਜਿਹੀ ਵੀਡੀਓ ਬਣਾਉਣੀ ਆ, ਚੰਗੀ ਆ ਜਾਂ ਕਿਹੋ ਜਿਹੀ ਆ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। Thank you ਜੀ ਸਾਰਿਆਂ ਦਾ।